ਲਓ ਵੀ ਦੋਸਤੋ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਹੈ ਤੁਸੀਂ ਸਾਰੇ ਠੀਕ ਹੋਵੋਗੇ। ਮੈਂ ਤੁਹਾਡਾ ਛੋਟਾ ਭਰਾ ਅੰਮ੍ਰਿਤਪਾਲ ਸਿੰਘ ਬੱਬੂ ਤੇ ਆਪਾਂ ਖੜਾਂਗੇ Talwandi Sabo ਟਰੈਕਟਰ ਦੀ ਮੰਡੀ ਤੇ ਤੇ ਨਿਰਮਲ ਬਾਈ ਕੋਲੇ, ਤੇ ਅੱਜ ਆਪਾਂ ਵੱਡੀਆਂ ਆਫਰਾਂ ਲਵਾਂਗੇ ਤੇ ਵੀਡੀਓ 'ਚ ਬਣੇ ਰਹੋ ਬਾਈ। ਸਤਿ ਸ਼੍ਰੀ ਅਕਾਲ ਬਾਈ। ਸਤਿ ਸ਼੍ਰੀ ਅਕਾਲ ਬਾਈ। ਠੀਕ ਹੋ ਬਾਈ ਜੀ?
ਵਧੀਆ ਬਾਈ।
ਕਿੰਨੇ ਨੰਬਰ ਪਲਾਟ ਤੇ ਖੜੇ ਹੋ?
ਪੈਟਰੋਲ ਪੰਪ ਤੇ ਜਮਾ ਸਾਹਮਣੇ ਮੰਡੀ ਜਿਹੜਾ ਵਿਚਾਲੇ ਪੈਟਰੋਲ ਪੰਪ ਆਪਣੇ ਕੋਲੇ। ਹੋਰ ਤਾਂ ਮੰਡੀ ਪਲਾਟ ਤੋਂ ਦੇਖੋ, ਗਿਣਤੀ ਨਹੀਂ ਕੀਤੀ ਮੈਂ ਝੂਠ ਮਾਰਾਂ।
ਠੀਕ ਹੈ ਜੀ। ਠੀਕ ਹੈ ਜੀ।
ਹਾਂ, ਪੰਪ ਤੇ ਦੀ ਨਿਸ਼ਾਨੀ ਆ ਮੇਨ।
ਠੀਕ ਹੈ ਜੀ। ਤੇ ਕਿੰਨੇ ਕੁ ਟਰੈਕਟਰ ਬਾਈ ਜੀ ਅੱਜ ਆਪਣੇ ਕੋਲ?
ਆਪਣੇ ਕੋਲੇ ਹੋਣਗੇ 16 17।
16 17 ਟਰੈਕਟਰ। ਤੇ ਇੰਜਨ ਗੇਅਰ ਦਾ ਜੀ?
ਉਹ ਤਾਂ ਤੈਨੂੰ ਪਹਿਲਾਂ ਵੀ ਵੀਡੀਓ ਪਾਈ ਤੂੰ, ਆਪਾਂ ਗਾਰੰਟੀ ਉਹਦਾ।
ਗਾਰੰਟੀ।
ਬੰਦੇ ਬਾਹ ਕੇ ਲੈ ਜਾਣ ਟਰੈਕਟਰ ਹੋਰ।
ਠੀਕ ਹੈ ਬਾਈ, ਕਾਗਜ਼ ਪੱਤਰਾ ਤੇ ਇੰਜਨ ਗੇਅਰ ਦੀ
ਇਹ ਬਾਉਣ ਦੀ ਗਾਰੰਟੀ ਹੈ, ਜੇ ਕਮੀ ਪੇਸ਼ੀ ਹੋਵੇ ਲਿਖ ਕੇ ਦੇਵਾਂਗੇ।
ਠੀਕ ਹੈ ਜੀ ਬਈ, ਆਪਦਾ ਪਹਿਲਾਂ ਵਾਹ ਕੇ ਚੈੱਕ ਕਰਕੇ ਲੈ ਕੇ ਜਾਓ, ਕਾਪੀ ਆ ਜਾਂਦਾ ਦੀ ਗਾਰੰਟੀ।
ਹਾਂ ਹਾਂ ਹਾਂ,
ਤੇ ਲਓ ਬਈ ਜੀ, ਆਪਾਂ ਸਵਰਾਜ 735 ਤੋਂ ਸਟਾਰਟ ਕਰਾਂਗੇ। ਤੇ ਬਾਈ ਦਾ ਪਿੰਡ ਹੈਗਾ ਗਾ ਕੋਟਲੀ। ਤੇ ਕਿੰਨੇ ਮਾਡਲ ਆ ਬਾਈ ਜੀ?
ਇਹ 98 ਮਾਡਲ ਆ।
ਲੈ ਵੀ 98 ਮਾਡਲ ਆ। ਤੇ ਰੰਗ ਪੇਂਟ ਦਾ ਜੀ?
ਉਹ ਇਹਦਾ ਆਪਣਾ ਕੱਟਿਆ ਵਿੱਚ ਯਾਰ, ਤੂੰ ਹੈਗਾ ਤੇਰੀ ਤਰੀ ਵਾਲਾ ਜਾਇਜ਼ ਹੈਗਾ ਸਾਹਮਣੇ ਆ।
ਠੀਕ ਆ ਜੀ, ਕੱਟਿਆ ਹੋਇਆ ਹੈਗਾ ਤੇ ਬਾਕੀ ਤੁਹਾਨੂੰ ਦੱਸਤਾ ਬਾਈ ਜੀ, ਆਪਦਾ ਚੈੱਕ ਕਰਕੇ ਇੱਕ ਵਾਰੀ ਜ਼ਰੂਰ ਲੈ ਕੇ ਜਾਇਓ।
ਬਸ ਬਸ। ਹਾਂ, ਟਾਇਰ ਟਾਇਰ ਅੱਧੇ ਆ,
ਠੀਕ ਹੈ ਜੀ। ਤੇ ਟਰੈਕਟਰ ਅੱਧੇ ਆ ਤੇ ਅਗਲੇ ਬਾਈ ਜੀ ਸਾਰੀ ਅੱਧੇ ਗਏ ਤੇ ਮੂਹਰੇ ਹੈਗੇ ਨੇ ਬਾਈ 70 75।
ਉੱਤੇ ਦੇ ਚਾਰੇ
ਤੇ 98 ਮਾਡਲ, 1,35,000 ਡਿਮਾਂਡ ਆ। ਤੇ ਅੱਗੇ ਹੈਗਾ ਬਾਈ ਜੀ ਫਾਰਮ ਟਰੈਕ 30 30 ਦਾ ਤੇ ਪੰਜਾਬ ਨੰਬਰ ਤੇ PB 31 Mansa number ਆ।
ਇੱਕ ਵੀ ਦਾ ਫਾਰਮ ਟਰੈਕ 2001 ਮਾਡਲ। ਹਾਂ ਹਾਂ,
ਜੇ ਟਾਇਰ ਟੱਪੇ ਦੀ ਗੱਲ ਕਰੀਏ ਜੀ?
ਟਾਇਰ ਚਾਰ 60 ਪਏ ਨੇ ਚਾਰੇ।
ਠੀਕ ਹੈ, ਚਾਰੇ 60 ਪੈਸੇ ਨੇਗੇ ਤੇ simple steering ਚ ਆ, ਰੰਗ ਪੇਂਟ ਦੇ ਬਾਈ ਜੀ?
MRF ਓਰੀਜਨਲ ਸਰ।
ਇਹ ਵੀ ਓਰੀਜਨਲ ਹੈ। ਠੀਕ ਹੈ ਜੀ।
ਇਹਦੇ ਕੱਪੜੇ ਬੰਨਣਾ ਯਾਰ ਤੱਕ ਵੀ।
ਤੇ ਇੱਕ ਮਾਡਲ ਹੈਗਾ, ਕੀ ਡਿਮਾਂਡ ਹੈ ਜੀ ਇਹਦੀ?
ਉਹ ਦੇ ਦਾਂਗੇ 1,55,000 ਦਾ ਯਾਰ।
1,75,000 ਡਿਮਾਂਡ ਹੈ, 1,20,000 ਦੀ ਛੂਟ ਹੈ। ਤੇ ਅੱਗੇ ਹੈਗਾ ਬਾਈ ਜੀ ਏਸ ਤੇ DI 700 450 ਤੇ ਝੋਟਾ ਟਰੈਕਟਰ ਹੈਗਾ, ਜਿਵੇਂ ਆਪਾਂ ਕਹਿੰਦੇ ਟਰਾਲੀ ਕੱਪੇ ਨੂੰ ਪੂਰਾ ਝੋਟਾ ਨਾ ਜੀ।
ਏਸੀ ਵਾਹ ਕੇ ਲੈ ਜਾਣਾ, ਮੈਂ ਗਾਰੰਟੀ ਰੇਟ ਦੀ। ਹੋਰ ਦੱਸ, ਟਰੈਕਟਰ ਲੈ ਜਾਣਾ, ਜੇ ਚੰਗਾ ਲੱਗਾ ਪੈਸੇ ਦੇ ਜਾਣਾ, ਨਹੀਂ ਟਰੈਕਟਰ ਲੈ ਆਪੇ ਜਾ ਕੇ ਲਿਆਉਂਗਾ, ਖਰਚਾ ਮੇਰਾ ਪਊ।
ਪੂਰੇ ਤੁਹਾਡਾ ਖਰਚਾ ਫੇਰ ਵੀ। ਤੇ ਲਓ ਬਾਈ ਜੀ, ਟਰੈਕਟਰ ਦੇਖ ਲਓ, ਝੋਟਾ ਟਰੈਕਟਰ ਹੈਗਾ। ਜਿਵੇਂ ਆਪਾਂ 855 ਦੀ ਗੱਲ ਕਰਦੇ ਆ ਟਰਾਲੀ ਕੱਪੇ ਨੂੰ, ਇਹ ਵੀ ਪੂਰਾ ਝੋਟਾ। ਜੇ ਟਾਇਰਾਂ ਦੀ ਇਹਦੀ ਗੱਲ ਕਰੀਏ ਬਾਈ ਜੀ?
ਟਾਇਰ 70 ਪੈਸੇ, ਮੂਹਰਲੇ 90 ਪੈਸੇ।
ਠੀਕ ਹੈ, ਮੂਹਰਲੇ ਨਵੇਂ ਨੇਗੇ, ਪਿਛਲੇ ਹੈਗੇ 70 ਪੈਸੇ। ਤੇ 14 ਦੇ ਟਾਇਰਾਂ 'ਚ ਜੀ, 14 ਦੇ ਟਾਇਰਾਂ 'ਚ ਹੈਗਾ। ਤੇ ਕੀ ਡਿਮਾਂਡ ਹੈ ਜੀ?
ਉਹ ਦੇ ਦਾਂਗੇ ਪਰ ਆਪਾਂ ਕਰੇ 2.25 ਲੱਖ ਦਾ ਯਾਰ।
2.25 ਲੱਖ ਰੁਪਏ ਦਾ। ਤੇ 2010 ਮਾਡਲ ਹੈਗਾ ਤੇ 2,45,000 ਰੁਪਏ ਡਿਮਾਂਡ ਆ, ਸਾਦਾ ਸਟੀਅਰਿੰਗ ਵਾਲਾ।
ਜਿਹੜਾ ਵੀਡੀਓ ਦੇਖ ਕੇ ਉੱਤੇ ਵੱਧ ਤੋਂ ਵੱਧ ਸ਼ੇਅਰ ਕਰੂ, ਤੁਹਾਡਾ ਨਾਂ ਲੈ ਕੇ ਉਹਨੂੰ 5000 ਛੋੜ ਕਰ ਦਾਂਗੇ ਤੁਹਾਡੇ ਤੋਂ ਬਾਅਦ।
5000 ਰੁਪਏ ਸੌਦੇ ਤੋਂ ਬਾਅਦ। ਲੈ ਬਈ, ਸੌਦੇ ਤੋਂ ਬਾਅਦ ਵੀ 5, ਅੱਜ ਤੱਕ ਤੁਹਾਨੂੰ ਇਹੋ ਜਿਹੀ ਆਫਰ ਕਿਸੇ ਨੇ ਨਹੀਂ ਦਿੱਤੀ ਹੋਣੀ ਵੀ ਸੌਦੇ ਤੋਂ ਬਾਅਦ ਵੀ 5000 ਰੁਪਏ ਦੀ ਛੂਟ ਹੈ।
ਕੋਈ ਲਾਲਚ ਨਹੀਂ। ਇੱਕ ਕਿਸੇ ਵੀਰ ਕੋਲੇ ਕਈ ਵਾਰੀ ਪੇਮੈਂਟ ਘੱਟ ਆਉਂਦੀ ਹੈ, ਡਾਊਨ ਪੇਮੈਂਟ ਪਾ ਕੇ ਲੋਨ ਕਰਾਉਣਾ ਦਾ ਕਿਸੇ ਬੰਦੇ ਨੇ, ਕੋਈ ਵੀ ਸੋਨਾਲੀਕਾ 35 45 50 60 ਕੋਈ ਵੀ ਲੈਣਾ ਹੋਵੇ ਆਪਾਂ ਦੇ ਦਿੰਦੇ ਆ।
ਠੀਕ ਹੈ ਜੀ। ਹਾਂਜੀ, ਠੀਕ ਹੈ।
ਤੇ ਘੱਟ ਰੁਪਏ ਭਰ ਕੇ ਵਿਚਾਰਾ ਅਗਲੇ ਦਾ ਸੰਦ ਬਣ ਜਾਂਦਾ, ਨਾਲੇ ਉਹਦੀ ਰੋਟੀ ਚੁੱਲ੍ਹਾ ਚੱਲਦਾ ਹੋ ਜਾਂਦਾ ਤੇ ਨਾਲੇ ਆਪਣਾ ਵਿਕ ਜਾਂਦਾ ਹਨਾ।
ਠੀਕ ਹੈ।
ਕਈ ਵਾਰ ਕੋਲ ਲੱਖ ਰੁਪਇਆ ਜਾਂ ਘੱਟ ਪੇਮੈਂਟ ਹੋਵੇ, ਟਰੈਕਟਰ ਲੈਣਾ ਹੋਵੇ ਤਾਂ ਲੈ ਸਕਦਾ ਜਦੋਂ ਮਰਜ਼ੀ ਆਵੇ।
ਠੀਕ ਹੈ ਜੀ। ਠੀਕ ਹੈ ਜੀ। ਵੀ ਜ਼ਰੂਰੀ ਨਹੀਂ ਹੈਗਾ ਵੀ ਪੂਰੇ ਫੁੱਲ ਹੀ ਪੈਸੇ ਚਾਹੀਦੇ।
ਹਨਾ, ਨੋ ਨੋ ਨੋ, ਲੋਨ ਕਰਾ ਦੇ ਕਈ ਵਾਰੀ ਆਉਂਦਾ ਕੋਈ ਚੱਕਰ ਨਹੀਂ।
ਠੀਕ ਹੈ, ਟਰੈਕਟਰ ਵੀ ਕੱਟ ਲਓਗੇ।
ਹਾਂ, ਇਹ ਤਾਂ ਟਰੈਕਟਰ ਕੱਟ ਲਾ, ਕੋਈ ਚੱਕਰ ਨਹੀਂ।
ਠੀਕ ਹੈ। ਤੇ ਅੱਗੇ ਹੈਗਾ ਬਾਈ ਜੀ DI 50 ਦਾ ਸੋਨਾਲੀਕਾ ਤੇ HDM ਵਾਲਾ, ਘੱਟ ਖਰਚੇ ਵਾਲਾ, ਪਾਵਰ ਪਲੱਸ ਵਾਲਾ।
ਹਾਂ, 19 ਮਾਡਲ
ਤੇ 52 ਹਾਰਸ ਪਾਵਰ ਦਾ ਟਰੈਕਟਰ ਹੈ। ਜੇ ਟਾਇਰ ਟੱਪਿਆਂ ਦੀ ਇਹਦੀ ਗੱਲ ਕਰੀਏ?
ਟਾਇਰ ਤਾਂ 90 ਪੈਸੇ ਨੇ ਚਾਰੇ।
90 ਪੈਸੇ। ਨਾਲ ਦੇ ਨੇ ਜੀ ਇਹਦੇ?
ਨਾ, ਟਾਇਰ ਦੁਬਾਰਾ ਅੱਧੇ ਲਾਹ ਤੇ ਸੀਗੇ ਨਾਲ ਦੇ ਆਪਾਂ।
ਠੀਕ ਹੈ ਜੀ, ਅੱਧੇ ਲਾਤੇ ਵੀ, ਨਾਲ ਦੇ ਨਹੀਂ ਹੈਗੇ। ਤੇ 19 ਮਾਡਲ ਹੈ, ਇਹਦੀ ਕੀ ਡਿਮਾਂਡ ਹੈ?
ਇਹ ਤਾਂ ਦੇ ਦਾਂਗੇ ਆਪਾਂ 4.5 ਲੱਖ ਦਾ।
ਲੈ ਵੀ 4,75,000 ਰੁਪਏ ਡਿਮਾਂਡ ਹੈ, 4.5 ਲੱਖ ਰੁਪਏ ਦਾ ਦੇ ਦਾਂਗੇ। ਤੇ ਛੂਟ ਬਾਕੀ ਮੌਕੇ ਤੇ ਜ਼ਰੂਰ ਹੋ ਜੂਗੀ। ਰੰਗ ਪੇਂਟ ਦਾ ਬਾਈ ਜੀ ਸਰ ਰੀਜਨਲ ਹੀ ਰੰਗ ਪੇਂਟ ਦਾ ਸਾਰਾ ਰੀਜਨਲ।
ਓਰੀਜਨਲ ਬਾਈ।
ਪੰਜਾਬ ਨੰਬਰ ਕਰਿਆ ਨੇ।
ਪੰਜਾਬ ਨੰਬਰ।
ਠੀਕ ਹੈ ਜੀ। ਤੇ ਅੱਗੇ ਅੱਗੇ ਬਾਈ ਜੀ ਫਾਰਮ ਟਰੈਕ ਹੀਰੋ।
ਹੀਰੋ।
ਤੇ ਕੰਡੀਸ਼ਨ ਚੈੱਕ ਕਰਵਾ ਦੇ ਜਸਪ੍ਰੀਤ ਇਹਦੀ ਟਰੈਕਟਰ ਦੀ। ਤੇ ਪੂਰਾ ਕੋਕਾ ਪੀਸ ਹੈ। ਇਹ ਤੇ ਵਧੀਆ ਜਿਹਾ ਆਫਰ ਦੇ ਦਾਂਗੇ।
ਹੈ,
ਵਧੀਆ ਜਿਹਾ ਆਫਰ ਦੇ ਦਾਂਗੇ ਤੇ ਲੈ ਲਓ, 13 ਮਾਡਲ ਹੈਗਾ।
ਇਹ ਤੇ ਵਧੀਆ ਆਫਰ ਦੇ ਦੀ। ਇਹ 2,65,000 ਰੁਪਏ ਰੇਟ ਹੈ, 13 ਮਾਡਲ ਹੈ, ਇੰਜਨ ਕਹਿੰਦਾ ਚਲਾਵੇ ਦਾ ਬਹੁਤ ਚੰਗਾ। 2,40,000 ਦੇ ਦਾਂਗੇ ਬਸ ਆਪਾਂ, ਹਾਂ ਨਾ।
ਠੀਕ ਹੈ ਜੀ, 2,40,000 ਰੁਪਏ ਦਾ।
40,000।
ਚਲੋ ਬਾਈ ਚੈੱਕ ਕਰ ਲਓ ਟਰੈਕਟਰ ਦੀ ਕੰਡੀਸ਼ਨ, ਪੂਰਾ ਕੋਕਾ ਪੀਸ ਹੈ। ਟਾਇਰ ਹੈਗੇ ਨੇ ਪਿਛਲੇ 75 ਪੈਸੇ, ਅਗਲੇ ਵੀ ਹੈਗੇ ਨੇ 80 ਪੈਸੇ।
ਸੋਨਾਲੀਕਾ 50 18 ਮਾਡਲ।
ਲੈ ਵੀ ਸੋਨਾਲੀਕਾ 50 ਦਾ 18 ਮਾਡਲ। ਤੇ ਟਾਇਰ ਟੱਪਿਆਂ ਦੀ ਗੱਲ ਕਰੀਏ ਇਹਦੇ?
ਟਾਇਰ ਬਈ ਹੈਗੇ ਨੇ 12 ਨੇ ਟਾਇਰ ਹੈਗੇ ਚਾਰੇ, ਪੌਣੇ ਟਾਇਰ ਹੈ।
ਠੀਕ ਹੈ ਜੀ। ਚਲੋ ਬਾਈ ਜੀ, ਪਿਛਲੇ ਹੈਗੇ ਨੇਗੇ 75 ਕੁ ਪੈਸੇ, ਅਗਲੇ ਵੀ ਹੈਗੇ ਨੇਗੇ 65 70 ਪੈਸੇ।
ਆ ਹੁਣ
18 ਮਾਡਲ ਹੈ। ਤੇ ਕੀ ਡਿਮਾਂਡ ਹੈ ਜੀ?
ਇਹ ਦੇ ਦਾਂਗੇ ਆਪਾਂ 4,60,000 ਦਾ ਰੇਟ।
ਡਿਮਾਂਡ ਕੀ ਹੈ ਜੀ?
485।
485। ਤੇ ਅੱਗੇ ਬਈ 42।
ਸੋਨਾਲੀਕਾ 42, ਇਹ 42 35 ਇੱਕੋ ਹੀ ਹੁੰਦੇ ਨੇ।
ਠੀਕ ਹੈ ਜੀ, 42 ਦਾ ਜਿਵੇਂ ਆਪਾਂ ਕਹੀਏ ਇਹ ਟਰੈਕਟਰ ਮਿਲਣਾ ਮੰਡੀ 'ਚ।
ਇਹ 35 ਵੀ ਹੁੰਦਾ, 42 ਵੀ ਆਏ ਨੇ, 45 ਵੀ ਆਏ ਨੇ।
ਠੀਕ ਹੈ ਜੀ, ਮੰਡੀ 'ਚ ਮੈਨੂੰ ਲੱਗਦਾ ਇਹ ਇੱਕ ਟਰੈਕਟਰ ਇਕੱਲਾ ਹੀ ਹੈ,
ਕੱਲਾ ਹੀ ਹੈ, ਕੱਲਾ ਹੀ ਹੈ, ਸਿੰਗਲ ਡਿਸਟ੍ਰੀਬਿਊਟਰ ਲੱਗਿਆ, ਫੁੱਲ ਟੌਪ ਹੈ।
ਫੁੱਲ ਟੌਪ ਹੈਗਾ ਤੇ ਪਾਵਰ ਸਟੀਅਰਿੰਗ 'ਚ ਤੇ 16 ਮਾਡਲ ਹੈਗਾ।
ਹਾਂ ਹਾਂ, ਟਾਇਰ ਤਾਂ ਬਾਈ ਤੇਰੇ ਸਾਹਮਣੇ 80 ਪੈਸੇ ਟਾਇਰ ਚਾਰੇ।
ਤੇ ਟਾਇਰ ਟੱਪੇ ਦੀ ਗੱਲ ਕਰੀਏ ਇਹਦੇ? 80 85 ਪੈਸੇ ਟਾਇਰ ਪੈਣਗੇ ਚੌਕੜਾ। ਤੇ ਇਹਦੀ ਕੀ ਡਿਮਾਂਡ ਹੈ?
ਇਹ ਦੇ ਦਾਂਗੇ ਆਪਾਂ ਰੱਬ ਕਿਰਪਾ ਕਰੇ 3.25 ਲੱਖ ਦਾ।
3.25 ਲੱਖ ਦਾ, 345 ਰੇਟ ਆ।
ਚਾਹੇ 35 ਲੈ ਜਾਓ, 35 ਲੈ ਜਾਓ, ਇਹ ਵੀ 3.25 ਦੇ ਦਾਂਗੇ।
ਤੇ 2015 ਮਾਡਲ ਹੈਗਾ ਤੇ DI 35 ਦਾ, ਉਹ 42 ਦਾ ਗਾ।
ਉਹ 42 ਹੈ, ਨਵੇਂ ਟਰੈਕਟਰ ਜੰਮਣ।
ਠੀਕ ਹੈ ਜੀ, ਮੂਹਰਲੇ ਟਾਇਰ ਨਵੇਂ ਨੇ ਤੇ ਬੈਕ ਜੀ?
ਬਾਈਕ ਵੀ ਨਵੀਂ ਨੇ, 80 ਪੈਸੇ ਦਾ ਬਾਈਕ ਵੀ ਨੇ।
ਠੀਕ ਹੈ, ਬੈਕ 80 ਪੈਸੇ, ਸਪੀਕਰ ਵਗੈਰਾ ਲਾ ਕੇ ਪਾਉਂਦੇ ਨੇ।
ਸਾਰਾ ਕੁਛ ਨਹੀਂ ਲਾਉਣਾ ਫਿਰ ਮੈਂ ਕੰਮ ਆਪਣੇ ਕੰਮ ਜੋ ਕੋਈ ਲੋਨ ਲਾਣ ਕਰਾਉਣਾ ਸਾਨੂੰ ਉਹ ਫੇਰ ਵੀ ਕਹਿਣਾ, ਲੋਨ ਵੀ ਕਰਵਾ ਕੇ ਦੇਵਾਂਗੇ ਆਪਾਂ।
ਠੀਕ ਹੈ, ਠੀਕ ਹੈ,
ਜੋ ਕੋਈ ਹੁੰਦਾ ਬੰਦਾ ਕੋਈ ਹੁੰਦਾ ਆ ਜੇ, ਲੋਨ ਕਰਵਾ ਕੇ ਬੰਦੇ ਨੂੰ ਟਰੈਕਟਰ ਦੇ ਦੇ ਕੁਝ।
ਠੀਕ ਹੈ ਜੀ। ਤੇ ਅੱਗੇ ਅੱਗੇ ਵੀ DI 35 ਤੇ PB 51 number ਆ ਗਿਆ, 20 ਮਾਡਲ ਹੈਗਾ ਫਰੰਟ ਟਾਇਰ।
20 ਮਾਡਲ ਹੈ ਸੋਨਾਲੀਕਾ 35, 500 ਘੰਟਾ ਚੱਲਿਆ ਰੀਅਲ।
ਠੀਕ ਹੈ ਜੀ, ਫਰੰਟ ਟਾਇਰ ਤੇ ਦਿਖਾ ਦੇ ਨਿਗਾ ਉਮਰ ਵੱਧ ਜਸਪ੍ਰੀਤ।
ਮਰਵਾ ਦੋ, ਨਿਗਾਹ ਮਾਰ ਲਓ, MR ਪਾ ਦੇ ਉਹ ਮੈਂ ਚੁੱਕਦੀ ਪਈ ਹੈ ਬਾਈ।
ਠੀਕ ਹੈ ਜੀ,
500 ਘੰਟਾ ਚੱਲਿਆ, ਨਾਲ ਦੀ ਟਾਇਰ ਟੂਰ ਨੇ।
ਠੀਕ ਹੈ ਜੀ, 2020 ਮਾਡਲ ਹੈਗਾ, ਫੁੱਲ ਟੌਪ ਮਾਡਲ ਹੈਗਾ।
ਹਾਂ,
ਠੀਕ ਹੈ ਜੀ, ਤੇ ਇਹਦੀ ਕੀ ਡਿਮਾਂਡ ਹੈ ਜੀ?
ਇਹ ਦੇ ਦਾਂਗੇ ਆਪਾਂ 4.65 ਦਾ।
4 ਪੁਆਇੰਟ ਦਾ, 4,95,000 ਰੁਪਏ ਡਿਮਾਂਡ ਆ ਬਈ।
ਹਾਂ,
ਇਹਦੇ ਵਿੱਚ ਉਹ ਫੁੱਲ ਸੂਟ ਆ ਜਿਵੇਂ ਆਪਾਂ ਕਹੀਏ।
ਸੋਨੂੰ 21 22 ਮਾਡਲ ਵੀ ਮਿਲ ਜੂ, ਪਰ ਥੋੜਾ ਚੱਲਿਆ ਹੋਇਆ, ਰੰਗ ਵੱਜਿਆ ਹੋਇਆ ਉਹ ਮਿਲ ਜਾਂਦਾ।
ਹਾਂਜੀ,
ਇਹ ਰੀਜਨਲ ਆਈ ਏਜੰਸੀ ਲੈ ਜਾਓ, ਕਹਿੰਦੇ ਸਿਰ ਤੇ ਬਾਲ ਜਿੰਨਾ ਕਲਮ ਵੀ ਲੱਗੀ ਕਹਤੀ, ਆਪਣੇ ਟਰੈਕਟਰ ਫਰੀ ਛੱਡ ਦਾਂਗੇ।
ਲੈ ਬਾਈ, ਬਾਈ ਕਹਿੰਦਾ ਫ੍ਰੀ ਛੱਡ ਦਾਂਗੇ ਟਰੈਕਟਰ। ਇਹ ਮਾੜਾ ਜਿਹਾ ਵੀ ਓਕੇ ਦੀ ਰਿਪੋਰਟ 'ਚ ਟਰੈਕਟਰ ਹੁੰਦੇ ਨੇ ਬਾਈ ਕੋਲੇ, ਤੇ ਹੋਰ ਵੀ ਬਥੇਰੇ ਟਰੈਕਟਰ ਹੁੰਦੇ, ਭੰਡਾਰ ਹੀ ਹੁੰਦਾ ਗਾ।
ਸੋਨਾਲੀਕਾ 35 ਆਪਣੇ ਕੋਲ
ਲੈ ਵੀ ਅੱਗੇ ਹੈਗਾ ਸੋਨਾਲੀਕਾ 35 ਦਾ RX,
21 ਮਾਡਲ, RX 35 ਦਾ 21 ਮਾਡਲ।
ਸ਼ੋਰੂਮ ਕੰਡੀਸ਼ਨ ਦਾ ਜਿਵੇਂ ਆਪਾਂ ਕਹਿ ਦਈਏ।
ਹਾਂ, ਨਾਲ ਦੀ ਟਾਇਰ ਨੇ,
ਜੇ ਟਾਇਰ ਨਾਲ ਦੇ ਟਾਇਰ ਨੇ ਅਗਲੇ ਤੇ ਬੈਕ ਜੀ?
ਬੈਕ ਵੀ ਨਾਲ ਦੀ ਨੇ, 80 ਪੈਸੇ।
ਬੈਗ ਵੀ ਨਾਲ ਦੇਣਗੇ 80 85 ਪੈਸੇ। ਤੇ 2021 ਮਾਡਲ ਆ ਬਾਈ, ਤੇ ਕੀ ਡਿਮਾਂਡ?
ਤਾਂ ਦਾ ਹਾਂ, ਇਹ ਦੇ ਦਾਂਗੇ ਆਪਾਂ 4.5 ਲੱਖ,
4,75,000 ਰੁਪਏ ਡਿਮਾਂਡ ਆ, 4.5 ਲੱਖ ਦਾ ਬਾਈ।
4.5 ਲੱਖ ਦੇ ਦਾਂਗੇ।
ਤੇ ਅੱਗੇ ਆ ਗਿਆ ਬਾਈ ਜੀ ਇੰਡੋ ਫਾਰਮ
ਐਂਡੋ ਫਾਰਮ 13 ਮਾਡਲ 30 35।
30 35।
ਹਾਂ,
ਟਰੈਕਟਰ ਦੀ ਕੰਡੀਸ਼ਨ ਚੈੱਕ ਕਰਵਾ ਦੇ ਤੇ ਓਰੀਜਨਲ ਹੀ ਹੋਵੇ ਜੀ।
ਓਰੀਜਨਲ।
ਤੇ ਜਿਵੇਂ ਆਪਾਂ ਕਹਿੰਦੇ ਵੀ ਜੀ ਇਹ ਇੰਡੋ ਫਾਰਮ ਮੰਡੀ ਤੇ ਘੱਟੋ ਘੱਟ ਦੋ ਤਿੰਨ ਟਰੈਕਟਰ ਹੋਣਗੇ, ਰੰਗ ਦੇ ਵੀ ਪੂਰੇ ਸਾਫ।
ਹਾਂ, ਪੂਰਾ ਸਾਫ ਹੋਣਗੇ।
ਠੀਕ ਹੈ ਜੀ। ਤੇ 13 ਮਾਡਲ ਆ, ਇਹਦੀ ਕੀ ਡਿਮਾਂਡ?
ਇਹ ਦੇ ਦਾਂਗੇ ਆਪਾਂ 2.30 ਦਾ।
230 ਦਾ, 2,48,000 ਰੁਪਏ ਡਿਮਾਂਡ ਹੈਗੀ।
ਹਾਂ, ਸਵਾ ਦੋ ਦੇ ਦਾਂਗੇ ਯਾਰ, 25 ਦੇ ਦਾਂਗੇ ਯਾਰ।
25 ਦਾ।
ਬਸ
ਲੈ ਬਈ 2,48,000 ਰੁਪਏ ਡਿਮਾਂਡ ਆ, ਬਾਈ ਕਹਿੰਦਾ ਸਵਾ ਦੀ ਦੇ ਦਾਂਗੇ। ਸਪੀਕਰ ਵਗੈਰਾ ਚੱਲਦੇ ਨੇ।
ਦੁਬਾਰੇ ਫੇਰ ਕਹਿਣੇ ਆ, ਕਈ ਵਾਰੀ ਬੈਠਾ ਹੁੰਦਾ ਕੋਈ ਵੀ ਯਾਰ ਮੇਰੇ ਕੋਲ ਰੁਪਈਏ ਇੰਨੇ ਕੀ ਨੇ, 50 ਹੈ ਜਾਂ 60 ਹੈ, ਮੈਂ ਟਰੈਕਟਰ ਲੈਣਾ, ਤੁਹਾਨੂੰ ਟਰੈਕਟਰ ਬਣ ਜਾਂਦਾ, ਕੋਈ ਚੱਕਰ ਨਹੀਂ।
ਹਾਂ ਠੀਕ ਹੈ ਜੀ,
ਆਪਾਂ ਬੰਦੇ ਨਾਲ ਉਧਾਰ ਵੀ ਕਰ ਲੈਂਦੇ ਆ, ਜੋ 10 20 ਘਟੂ ਕੋਈ ਗੱਲ ਨਹੀਂ, ਜੋ 2 ਮਹੀਨੇ ਠਹਿਰ ਕੇ ਦੇ ਦੋ, ਕਿੱਡੀ ਗੱਲ ਆ, ਬੰਦਾ ਜੋ ਟਰੈਕਟਰ ਲੈ ਗਿਆ ਪੈਸੇ ਲੈਣਾ ਹੁੰਦਾ ਕਿਸੇ।
ਠੀਕ ਹੈ ਜੀ, ਠੀਕ ਹੈ ਜੀ,
ਕਈ ਵਾਰੀ ਦੋ ਲੋਨ ਲਾਨ ਕਰਾਉਣਾ ਹੁੰਦਾ ਬੰਦੇ ਨੇ, ਤਾਂ ਜਦੋਂ ਮਰਜ਼ੀ ਆਵੇ, ਜੇ ਲੋਨ ਤੋਂ ਬਾਵਜੂਦ ਵੀ ਯਾਰ 20-30 ਹਜ਼ਾਰ ਘੱਟ ਜਾਂਦਾ ਬੰਦੇ ਕੋਲੇ, ਤਾਂ ਟੈਨਸ਼ਨ ਲੈਣ ਦੀ ਲੋੜ ਹੀ ਨਹੀਂ ਯਾਰ ਆਪਣੇ ਕੋਲ।
ਠੀਕ ਹੈ ਜੀ, ਠੀਕ ਹੈ ਜੀ,
ਆਪਣਾ ਨੰਬਰ ਹੈ 94635 95027, 78885 6337,
ਠੀਕ ਹੈ। ਇੱਕ ਮੌਕਾ ਬਾਈ ਬਾਈ ਨੂੰ ਜ਼ਰੂਰ ਦਿਓ ਤੇ।
98729 10930।
ਠੀਕ ਹੈ ਬਾਈ ਜੀ,
ਇਹ ਮੋਬਾਈਲ ਨੰਬਰ ਨੇ ਆਪਣੇ, ਜਦੋਂ ਮਰਜ਼ੀ ਆ ਜੇ। ਪਿੰਡ ਕੋਟਲੀ ਖੁਰਦ, ਜ਼ਿਲ੍ਹਾ ਬਠਿੰਡਾ।
ਠੀਕ ਹੈ ਜੀ। ਤੇ 16 17 ਟਰੈਕਟਰ ਹਰ ਵਕਤ ਅਵੇਲੇਬਲ ਹੀ ਨੇ।
ਹਾਂ, ਸਤਿ ਸ਼੍ਰੀ ਅਕਾਲ, ਧੰਨਵਾਦ।
ਠੀਕ ਹੈ ਬਾਈ ਜੀ, ਗੱਲ ਕਰਕੇ ਬਹੁਤ ਵਧੀਆ ਲੱਗਿਆ। ਲਓ ਬਾਈ ਜੀ, ਵੀਡੀਓ ਲਾਈਕ ਕਮੈਂਟ ਸ਼ੇਅਰ ਕਰਕੇ ਬਾਈ ਕੋਲ ਆਇਓ ਤੇ ਫੁੱਲ ਡਿਸਕਾਊਂਟ ਦਊਗਾ।
ਹਾਂ, ਵੀਡੀਓ ਸ਼ੇਅਰ ਕਰ ਦਿਓ।
ਧੰਨਵਾਦ।
ਠੀਕ।